ਹਾਂਜੀ ਬਾਬਿਓ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ ਜਾਨਵਰ ਪੰਛੀ ਠੀਕ ਨੇ ਬਈ? ਠੀਕ ਆ ਬਾਬਿਓ। ਤੇ ਅੱਜ ਮਾੜਾ ਜਿਹਾ ਲੇਟ ਹੋ ਗਏ ਹਨਾ, ਕਬੂਤਰ ਡਾਉਣ ਕਣੀਆਂ ਅੱਜ ਅੱਠ ਵਜਾ ਤੇ ਆਪਾਂ ਨੇ, ਠੀਕ ਆ। ਅੱਧਾ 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 ਜਿਹਾ ਘੰਟਾ ਇੱਕ ਲੇਟ ਕਰਤਾ ਆਪਾਂ ਨੇ, ਠੀਕ ਆ। ਚਲੋ ਕੋਈ ਨਾ, ਜਿਹੜਾ ਕੰਮ ਕਰਨਾ ਉਹ ਕਰੀਏ। ਪਹਿਲਾਂ ਹੀ ਇਹ ਬਾਬਿਓ। ਲਓ ਜੀ, ਕੀ ਹੋ ਰਿਹਾ ਨੂੰ? ਚੱਲ ਲੈ, ਪਤੰਦਰ ਦਾ ਬੈਠ ਹੀ ਗਿਆ। ਟੰਬੇ ਖਾਣੇ ਨੇ ਮੈਨੂੰ ਲੱਗਦਾ, ਮੈਨੂੰ ਪਤਾ ਨਹੀਂ ਬਈ ਜਾਨਵਰ ਯਾਰ ਉਹ ਡਰਿਆ ਡਰਿਆ ਬੜਾ ਲੱਗਦਾ, ਕੋਠੇ ਤੇ ਬੈਠੀ ਜਾਂਦਾ ਵਿਚਾਰਾ। ਕੱਲ ਪਤਾ ਕੀ ਹੋ ਗਿਆ, ਕੱਲ ਹੋਇਆ ਇਹਦੇ ਨਾਲ ਤਾਂ ਕੁਛ ਨਾ ਕੁਛ ਹਨਾ। ਨਹੀਂ ਆਏ ਤਾਂ ਜਾਨਵਰ ਨੇ ਕਿ ਸਾਡੇ ਵੀ ਕਿਸੇ ਨੇ ਕੁਛ ਨਹੀਂ ਐ ਕਰੇ ਹੀ ਨਹੀਂ ਹੈਗਾ ਜਿਵੇਂ ਇਹ ਲੱਗ ਰਿਹਾ ਕਰਨ। ਇਹ ਤਾਂ ਡਰ ਹੀ ਜਾਂਦਾ ਵਿਚਾਰਾ। ਕੱਲ ਬਣਿਆ ਇਹਦੇ ਨਾਲ ਮਾਹੌਲ ਫਿਰ ਹਨਾ। ਚੱਲ ਇਹਨੂੰ ਡਾਣੇ ਫਿਰ। ਲਓ ਜੀ, ਚਿੱਠੀਆਂ ਵਾਲੀ ਡਾਤੀ। ਇਹ ਮੈਨੂੰ ਲੱਗਦਾ ਕੋਠੇ ਕੁੱਠੇ ਤੇ ਬਹਿ ਗਿਆ, ਉੱਥੋਂ ਉਡਾ ਕੇ ਆਉਣਾ। ਉੱਡ ਗਿਆ ਜਾਨਵਰ ਆ ਫਿਰਦਾ। ਠੀਕ ਆ। ਅੱਜ ਕੋਈ ਬੈਰੀ ਬਾਜ ਨੂੰ ਕੋਈ ਨਾ ਆਵੇ ਹਨਾ, ਤੰਗ ਹੋ ਜਾਂਦੇ ਨੇ ਕਬੂਤਰ ਨੂੰ, ਤਾਂ ਆਪਾਂ ਤੰਗ ਹੁੰਨੇ ਆ ਫਿਰਦਾ। ਠੀਕ ਆ ਬਾਬੇ, ਨਾਲ ਤਾਂ ਆਪਾਂ ਤੰਗ ਹੁੰਦੇ ਨਾਲੇ ਕਬੂਤਰ ਹੁੰਦੇ ਵਿਚਾਰੇ। ਜੀ ਬਾਬੇ, ਹੁਣ ਆਪਾਂ ਕੱਲ ਵਾਂਗੂ ਛੋਟੇ ਬੱਚੇ ਕੱਢੀਏ ਹਨਾ। ਇਹ ਆ ਬੈਠੇ ਤੇ ਆ ਵੀ ਬਸ ਤਿਆਰ ਹੋਣ ਲੱਗ ਗਏ, ਇਹਨਾਂ ਨੂੰ ਵੀ ਕੱਢਦੇ ਆ ਛੋਟੀ ਛਾਤਰੀਆਂ ਤੇ, ਮਤਲਬ ਜਿਵੇਂ ਨੀਚੇ ਲਾਉਣੇ ਨੇ ਆਪਾਂ ਉਹ ਬਾਹਰ, ਠੀਕ ਆ, ਉਵੇਂ ਖੜੇ ਵੀ ਲੈ ਕੇ ਚੱਲਦੇ ਆ, ਕਰਦੇ ਆ ਸ਼ੇਅਰ। ਲਓ ਬਾਬਾ, ਚੱਕ ਲੈਂਦੇ ਆ ਬੱਚੇ ਬਈ, ਠੀਕ ਆ, ਦੋ ਉਹੀ ਕੱਲ ਵਾਲੇ ਤੇ ਇੱਕ ਵਾਰ ਤਾਂ ਛਾਤਰੀ ਤੇ ਬਹਾ ਕੇ ਫੇਰ ਆਪਾਂ ਉਡਾ ਸਕਦੇ ਹਾਂ, ਠੀਕ ਆ। ਚਲੋ ਪੰਜ ਮਿੰਟ ਬੈਠਣ ਦੋ, ਫਿਰ ਲਾਉਣਾ ਛੇੜ। ਤਾਂ ਚਲੋ ਬਈ ਐਨੇ ਹਨਾ ਦਾਣੇ ਪਾ ਦਈਏ ਕਬੂਤਰਾਂ ਨੂੰ ਆਪਾਂ।
ਦਾਣੇ ਬਾਬਿਓ। ਯਾਰ ਅੱਜ ਹਨਾ ਮਤਲਬ ਰੰਗ ਥਿਨਰ ਆਪਣੇ ਲਈ ਸਾਰਾ ਕੁਝ ਪਿਆ ਹਨਾ, ਉਵੇਂ ਰੰਗ ਵੀ ਪਿਆ, ਥਿਨਰ ਵੀ ਪਿਆ, ਪਰ ਆਏ ਆ ਵੀ ਦੋ ਦੋ ਲਾ ਕੇ ਹਨਾ ਵੀਡੀਓ ਦੇ ਵਿੱਚ ਮਾੜਾ ਜਿਹਾ ਹੁੰਦਾ ਫਰਕ ਜਿਹਾ ਵੀ ਕਦੋਂ ਰੰਗ ਦਿਖਾਵਾਂਗੇ, ਕਦੋਂ ਦੇਖ ਕਬੂਤਰਾਂ ਨੂੰ ਦੇਖਾਂਗੇ ਹਨਾ। ਤੇ ਆਪਾਂ ਸਿੱਧੀਆਂ ਹੀ ਕਰਾਂਗੇ, ਪਹਿਲਾਂ ਸਪੈਸ਼ਲ ਰੰਗ ਤੇ ਵੀਡੀਓ ਬਣਾਵਾਂਗੇ। ਤੇ ਉਹਦੀਆਂ ਕੰਨੀ ਕੰਨੀ ਵੀ ਆਉਣ ਵਾਲੀਆਂ ਪੱਠੇ ਦੀਆਂ, ਬਸ ਇਹਦੀ ਵੀ ਲਾਵਾਂਗੇ। ਜੇ ਬਈ ਬਾਹਲਾ ਹਨਾ ਇਹਨੇ ਉਹ ਕਰਿਆ ਵੀ ਆ ਹੀ ਨਹੀਂ ਰਹੀਆਂ, ਫਿਰ ਕੀ ਹੁੰਦਾ, ਫਿਰ ਲਾ ਦਾਂਗੇ, ਕੰਨੀ ਤਾਂ ਵਧੂਗੀ, ਡਾਉਣੇ ਨਹੀਂ ਹਨਾ। ਇੱਕ ਦੋ ਦਿਨ ਰੰਗ ਲਾ ਕੇ ਰੱਖ ਦਾਂਗੇ ਇਹਨੂੰ ਵਿਚਾਰੇ ਨੂੰ। ਤੇ ਆ ਵੀ ਤਿਆਰ ਹੋਈ ਜਾਂਦਾ, ਉਹ ਦੇਖੋ ਖੜਾ ਜਾਨਵਰ ਤਾਂ ਉਹ ਕਬੂਤਰ ਠੀਕ ਆ ਵੀ ਰੱਤਾ ਜਿਹਾ, ਇਹਨਾਂ ਨੂੰ ਵੀ ਕੱਢਦੇ ਅੱਜ, ਹੁਣੀ ਕੱਢਦੇ ਆ। ਲਾ ਕੇ ਕੋਈ ਵਧੀਆ ਜਿਹਾ ਬਾਂਸ ਕਰਦੇ ਆ ਵੀ ਸ਼ੇਅਰ ਤੁਹਾਡੇ ਨਾਲ। ਜੀ ਬਾਬੇ ਬੱਚੇ ਕੱਢ ਲਏ ਆਪਾਂ ਹੁਣ ਬਾਹਰ ਜਾ ਕੇ, ਇਹ ਖਾਂਦੇ ਨੇ ਆਪਦਾ ਦਾਣਾ ਪਾਣੀ। ਬੱਚੇ ਵਧੀਆ ਹੋ ਰਹੇ ਨੇ ਵੱਡੇ ਹਨਾ, ਕੱਢਣੇ ਚਾਹੀਦੇ ਨੇ ਐਡਣ। ਮੈਂ ਤਾਂ ਮੈਂ ਤਾਂ ਕੱਢਦਾ ਹੁੰਦਾ ਨਾ ਬਾਈ, ਬਾਕੀ ਜਿਹੜੇ ਨਹੀਂ ਕੱਢਦੇ ਅੱਡ ਅੱਡ ਹਿਸਾਬ ਹੁੰਦਾ ਸਾਰਿਆਂ ਦਾ। ਚਲੋ ਲੈ ਕੇ ਚੱਲੀਏ ਬਾਈ। ਆਓ ਬਾਬੇ ਬੱਚੇ ਬਿਠਾਤੇ ਛੋਟੇ, ਠੀਕ ਆ, ਛਤਰੀ ਤੇ। ਆਹ ਦੇਖੋ ਰੱਤਾ ਆਇਆ ਤਾਂ ਪੂਰਾ ਹੋ ਰਿਹਾ ਨਾ ਜਮੀ। ਆ ਰੱਤਾ ਨਿਕਲਿਆ ਬਈ ਇੱਕ, ਤੇ ਇੱਕ ਆਹ ਨਿਕਲਿਆ, ਠੀਕ ਆ, ਆ ਲਾਲ ਸਰਾ ਜਿਹਾ, ਠੀਕ ਆ। ਤੇ ਠੱਲਾਂ ਵੀ ਓਕੇ ਓਕੇ ਨੇ ਬਸ ਠੱਲਾਂ। ਤੇ ਹਾਂ ਬਈ ਨੰਬਰ ਬੜਾ ਤੁਸੀਂ ਹਨਾ ਪਤਾ ਕਰਦੇ ਹੋ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕਮੈਂਟ ਆ ਰਹੀਆਂ ਸੱਤ ਸੌ ਤੋਂ ਸਟਾਰਟ ਆ, ਪਤਾ ਨਹੀਂ ਚੌਂਹਠ ਤੇ ਖਤਮ, ਪਤਾ ਹੀ ਨਹੀਂ ਕਿੱਥੋਂ ਕਿੱਥੋਂ ਲੱਭ ਲੈਂਦੇ ਨੇ ਯਾਰ। ਚਲੋ ਕੋਈ ਨਾ। ਤੇ ਬੱਚੇ ਉੱਤੇ ਬੈਠੇ ਨੇ ਦੂਸਰੇ ਛੋਟੇ, ਮਤਲਬ ਇਸ ਤੋਂ ਵੱਡੇ, ਇਹਨਾਂ ਤੋਂ ਇਹਨਾਂ ਨੂੰ ਵੀ ਲਾਵਾਂਗੇ ਛੇੜ, ਕੋਈ ਨਾ ਥੋੜਾ ਚਿਰ ਉਹ ਬੈਠਣ ਦੋ, ਠੀਕ ਹੈ। ਤੇ ਉਤਲੇ ਜਾਨਵਰ ਦਾ ਪਤਾ ਹੀ ਨਹੀਂ ਉਹਦਾ ਕਿੱਧਰ ਕੁੱਧਰ ਨੇ ਹਨਾ, ਉਹਦਾ ਉੱਚੇ ਖੜ ਰਹੇ ਨੇ ਜਮਾਂ। ਤੇ ਚਲੋ ਉਹਨਾਂ ਕਰਦੇ ਆਂ ਸ਼ੇਅਰ ਤੁਹਾਡੇ ਨਾਲ ਬਈ। ਲਾਉਣੇ ਜਾਨਵਰਾਂ ਨੂੰ ਛੇੜ ਬੱਚਿਆਂ ਨੂੰ, ਠੀਕ ਹੈ। ਜਾਲ ਇੱਧਰ ਰੱਖ ਦਈਏ ਤੇ ਇਹ ਚ ਗੁੱਟ, ਚਲੋ ਛੱਡੋ ਕੋਈ ਨਾ। ਲਓ ਜੀ ਉੱਡ ਗਏ ਇਹ, ਆਓ ਬਾਕੀ, ਠੀਕ ਆ ਬਾਬੇ। ਆ ਸੀ ਆਏ ਹਾਏ ਮਾਰਦੇ ਨੇ ਠੱਪੇ ਬਾਬੇ ਕਿ ਨਹੀਂ, ਦੇਖ ਲਓ ਤੁਹਾਡੇ ਅੱਖਾਂ ਦੇ ਸਾਹਮਣੇ ਵੀਡੀਓ ਰਾਹੀਂ।
ਬਾਬੇ ਬੱਚੇ ਉੱਡ ਗਏ ਪੂਰੇ ਐਨ, ਮਤਲਬ ਹਾਲੇ ਤਾਂ ਲੱਗੀ ਨਹੀਂ ਉੱਚੇ, ਠੀਕ ਠਾਕ ਜਿਹੇ ਨੇ। ਚਲੋ ਕੋਈ ਨਾ, ਹਾਲੇ ਤਾਂ ਛੇੜ ਲਾਈ ਆ ਇੱਕ ਹਿਸਾਬ ਦੀ। ਤੇ ਆਪਾਂ ਇਹ ਕਰਦੇ ਹੁਣ ਛਤਰੀ ਆ ਜਿਹੜੀ, ਇਹਨੂੰ ਉੱਚੀ ਲਾ ਦਿੰਦੇ ਆ ਇੱਥੇ। ਤਾਂ ਲਓ ਜੀ ਬਾਬੇ, ਬੱਚੇ ਉੱਚੇ ਜਾਈ ਜਾਂਦੇ ਨੇ, ਠੀਕ ਹੈ। ਪਤਾ ਨਹੀਂ ਇੱਧਰ ਹੀ ਜੇ ਗਏ ਨੇ ਹੁਣ, ਹਟ ਜਾਓ। ਇਹ ਆ ਇੱਧਰੋਂ ਹੀ ਆਉਣਗੇ, ਇੱਕ ਮਿੰਟ। ਦੇਖੋ ਬਈ ਕਿਵੇਂ ਉੱਚੇ ਚੜ੍ਹ ਰਹੇ ਨੇ ਇਹ। ਆਹ ਦੇਖੋ, ਆਹ ਦੇਖੋ ਬਈ, ਠੀਕ ਹੈ, ਉੱਚੇ ਵਾਗੇ ਬੱਚੇ ਬਹੁਤ, ਐਨੇ ਨੂੰ ਜਾਣੇ ਨਹੀਂ ਚਾਹੀਦੇ। ਚੱਲ ਕੋਈ ਨਾ, ਹੁਣ ਆਪਾਂ ਕੀ ਕਰ ਸਕਦੇ ਆ, ਕਿਤੇ ਹਨਾ ਬਾਹਲੇ ਤਾਂ ਵੀ ਨਾ ਲੱਗ ਜਾਣ ਵੀ। ਹਲੇ ਤਾਂ ਇਹਨਾਂ ਨੂੰ ਹਲੇ ਇੰਨਾ ਉਹ ਨਹੀਂ ਹੈਗਾ ਘਰ ਦਾ ਮਾੜਾ ਜਿਹਾ। ਆਹ ਦੇਖੋ ਵੀ ਕਿੱਥੇ ਲੜ ਲੜ ਰਹੇ ਨੇ, ਲੱਗ ਰਹੇ ਨੇ। ਆਹ ਦੇਖੋ, ਆਹ ਦੇਖੋ, ਠੀਕ ਹੈ, ਉੱਚੇ ਜਾ ਰਹੇ ਨੇ। ਕੋਈ ਨਾ, ਦੇਖਦੇ ਆ ਵੀ ਇਹਨਾਂ ਦੀ ਨਿਗਾਹ ਰੱਖਣੀ ਪਊ, ਮੰਜੀ ਡਾਹ ਕੇ ਕਰਦੇ ਫਿਰ ਤੁਹਾਡੇ ਨਾਲ। ਹਾਂਜੀ ਬਾਬੇ ਬਈ ਬੱਚਾ ਤਾਂ ਹਾਲੇ ਉੱਡੀ ਜਾਂਦਾ, ਡਾਹ ਕੇ ਉਹਨਾਂ ਨੂੰ ਡਰਾਈ ਜਾਂਦੀਆਂ ਨੇ ਯਾਰ, ਉਹ ਚੂਹੇ ਮਰੀਆਂ ਜਿਹੀਆਂ ਉਹ ਫਿਰਦੀਆਂ ਨੇ, ਦੇਖੋ ਸਾਹਮਣੇ। ਹਾਂ, ਉਹ ਫਿਰਦੀਆਂ ਬਈ। ਇਹਨਾਂ ਨੇ ਕਰ ਕੁਛ ਨਹੀਂ ਹੁੰਦਾ, ਨਾ ਤਾਂ ਇਹਨਾਂ ਤੋਂ ਸ਼ਿਕਾਰ ਫੜਿਆ ਜਾ, ਬਸ ਚੂਹੇ ਚੂਹਿਆਂ ਤੇ ਰਹਿੰਦੀਆਂ ਨੇ। ਆ ਬੱਚਾ ਵਿਚਾਰਾ ਡਰੀ ਜਾਂਦਾ ਇਹਨਾਂ ਤੋਂ ਹਨਾ, ਬਸ ਡਰਾਉਣ ਹੀ ਆਉਂਦੀਆਂ ਨੇ ਇਹ, ਹੋਰ ਕੀ ਕਰਨਾ। ਠੀਕ ਆ, ਹਾਂ ਫਿਰਦਾ ਬੱਚਾ, ਆਹ ਦੇਖੋ ਡਰਦਾ ਡਰਦਾ ਫਿਰਦਾ, ਚਾਲ ਪਤਾ ਲੱਗ ਜਾਂਦੀ ਬੱਚੇ ਦੀ, ਆ ਪਾਸੇ ਨਾ ਬਹਿ ਜੇ ਕਿਤੇ। ਲਓ ਬਾਬੇ ਬੱਚਾ ਆ ਜਾਂਦਾ। ਲਓ ਜੀ ਬਾਬੇ ਬੱਚਾ ਆਈ ਜਾਂਦਾ ਬੈਠਣ। ਲਓ ਜੀ ਬਾਬੇ ਬੱਚਾ ਆ ਗਿਆ, ਠੀਕ ਹੈ। ਮੂੰਹ ਪੱਟ ਲਿਆ ਇਹਨੇ ਤੇ ਮੂੰਹ ਤਾਂ ਪੱਟੂਗਾ ਨਾ, ਡਰ ਡਰ ਕੇ ਉੱਡੀ ਜਾਂਦਾ ਤਾਂ ਕਰਕੇ। ਲਓ ਬਈ ਇਹਨਾਂ ਨੂੰ ਅੰਦਰ ਕਰੀਏ ਪਹਿਲਾਂ ਹਨਾ, ਇੱਕ ਵਾਰ ਫੋਟੋ ਜੀ ਲਈਏ ਇਹਨਾਂ ਦੀ। ਨਹੀਂ ਬੈਠੋ ਘੈਂਟ ਜਿਹੇ ਬਣ ਕੇ ਸੋਹਣੇ ਮੁੰਡਿਓ। ਚਲੋ ਲੈ ਕੇ ਚੱਲੀਏ ਬਈ। ਛੱਡਤੇ ਵੀ ਇਹਨਾਂ ਦੇ ਆਪਦੇ ਹਾਊਸ 'ਚ, ਠੀਕ ਹੈ, ਆਪਾਂ ਚੱਲੀਏ ਬਾਹਰ। ਬਾਬਿਓ ਆ ਇੱਕ ਕਬੂਤਰ ਆ ਗਿਆ ਆਪਣਾ, ਇਹਦਾ ਪਤਾ ਹੀ ਨਹੀਂ ਲੱਗਿਆ ਕਦੋਂ ਆ ਗਿਆ ਡੱਬਾ ਜਿਹਾ ਹਨਾ। ਸਾਢੇ ਗਿਆਰਾਂ ਹੋ ਗਿਆ ਟਾਈਮ, ਮੈਨੂੰ ਤਾਂ ਲੱਗਦਾ ਹੁਣੀ ਆਇਆ ਲੱਗਦਾ, ਜਿਹੜੇ ਹਿਸਾਬ ਨਾਲ ਮੂੰਹ ਪੱਟਿਆ ਹੋਇਆ। ਦੇਖੋ ਮੂੰਹ ਪੱਟ ਰੱਖਿਆ ਬਈ ਜਾਨਵਰ ਨੇ। ਹਟ ਜਾ। ਹਾਂ, ਹੁਣ ਹੀ ਐ ਲੱਗਦਾ ਚਿੱਟੀਆਂ ਵਾਲੀ ਆਈ ਨਹੀਂ ਹੈਗੀ। ਤੇ ਤੇ ਹਾਂ ਸੱਚ ਵੀ ਇੱਧਰ ਪੱਲੜ ਜਿਹਾ ਲਾਤਾ ਆਪਾਂ ਨੇ। ਪਹਿਲਾਂ ਹਰਾ ਕੱਪੜਾ ਲਾਉਣ ਦੀ ਸਲਾਹ ਸੀ ਤੇ ਹੁਣ ਪੱਲੜ ਲਾ ਤਾ। ਠੀਕ ਆ, ਬਸ ਠੀਕ ਆ, ਜਿਵੇਂ ਲੱਗ ਗਿਆ ਪਾਣੀ ਕਿਹੜਾ। ਹਾਂਜੀ ਬਾਬੇ ਵੀ, ਤੇ ਉੱਤੇ ਜਿਹੜੇ ਜਾਨਵਰ ਬੈਠੇ ਨੇ ਇਹਨਾਂ ਨੂੰ ਲਾ ਦਈਏ। ਚਿੱਟੀਆਂ ਵਾਲੀ ਨਹੀਂ ਕਿਤੇ ਨੀਗਾ ਚ ਆ ਰਹੀ ਯਾਰ। ਵੈਸੇ ਮੈਂ ਲੱਭੀ ਵੀ ਨਹੀਂ ਉਹ ਤਾਂ, ਪਿੰਨੀ ਮੈਨੂੰ ਵੀ ਨਹੀਂ ਆਈ, ਪਤਾ ਨਹੀਂ ਕੀ ਚੱਕਰ ਪੈ ਗਿਆ। ਇਹ ਆ ਗਿਆ ਵਾ, ਇਹ ਵੀ ਬਸ ਠੀਕ ਆ ਗਿਆ, ਬਹੁਤ ਹੈ ਹਨਾ। ਬਾਕੀ ਹੁਣ ਜਾਨਵਰ ਬੈਠੇ ਸੀ ਉੱਤੇ, ਆਪਾਂ ਨੇ ਛਤਰੀ ਛੁਤਰੀ ਵੀ ਨੀ ਲਾਈ ਸੀ, ਅਸੀਂ ਜਾਨਵਰ ਉੱਤੇ ਬੈਠੇ ਸੀ, ਅਸੀਂ ਬਹਿ ਗਏ ਆ ਕੇ। ਠੀਕ ਹੈ ਇਹ। ਤੇ ਚਲੋ ਲੱਭਦੇ ਆਂ ਵੀ, ਕਰਦੇ ਆਂ ਤੁਹਾਡੇ ਨਾਲ ਸ਼ੇਅਰ। ਬਾਪੂ ਜਾਨਵਰ ਲਾ ਲਿਆ ਆਪਾਂ ਨੇ। ਓਏ ਮੇਰਾ ਗੁੱਟ ਪਹਿਲੀ ਦੁਖਦਾ, ਤੁਸੀਂ ਹੋਰ ਦਿਖਾਈ ਜਾਂਦੇ ਹੋ। ਚੱਲ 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 ਓਏ ਅੰਦਰ ਆ ਵੀ ਬਹੁਤ ਵਧੀਆ ਉੱਡੇ ਵੀ ਆ ਜਾ ਬੱਚੇ। ਅੱਛਾ ਚਲੋ ਜੀ ਬਾਬੇ ਬਈ, ਲਾਗੇ ਨੂੰ ਰੰਗ ਕਰਨਾ ਆਪਾਂ ਨੇ। ਕਿਹੜਾ ਰੰਗ ਆ? ਨੀਲਾ। ਠੀਕ ਹੈ। ਹੈਂ, ਇੰਨਾ ਲਾਤਾ ਓਏ।
ਉਹਦੇ ਨਹੀਂ ਲੱਗੂ।
ਚੱਲ ਕੋਈ ਨਾ, ਵਾਧੂ ਆਪਣੇ ਲਈ ਇੱਥੇ ਅੰਦਰ ਇੰਨਾ ਤਾਂ ਕੰਮ ਵੀ ਨਹੀਂ ਹੋਣਾ। ਠੀਕ ਆ ਬਾਬੇ, ਨੀਲਾ ਰੰਗ ਆ ਬਈ। ਜਦੋਂ ਸਾਰਾ ਹੋ ਗਿਆ ਜਾਲੀ ਨੂੰ ਫਿਰ ਦਿਖਾਉਣਾਂਗੇ। ਇਹ ਪਤਲਾ ਨਹੀਂ ਕਰ ਲਿਆ ਰੰਗ ਹੈ ਓਏ,
ਬਹੁਤ ਆ।
ਮੈਂ ਕਹਣਾ ਹੋਰ ਪਾ ਲਾ।
ਇਹ ਚ ਇਹ ਚ ਕਿਹੜਾ ਰੰਗ ਪਾਇਆ? ਰੰਗ ਤਾਂ ਇੱਥੇ ਹੀ ਆ।
ਫਿਰ ਇਹ ਕਾਹਦੇ ਵਾਸਤੇ ਆ?
ਇਹ ਤਾਂ ਊਂ ਵੀ ਐਂ ਲਵੇ ਵਧੀਆ ਲੱਗ ਜਾ ਕਰੂ।
ਇਹ ਲਾ ਕੇ ਨਾ ਕਰ ਜੀ।
ਠੀਕ ਆ,
ਇਸ ਇਹ ਸਾਫ ਰੱਖਿਆ ਹੋਇਆ।
ਚਲੋ ਆਪਾਂ ਕਰਦੇ ਹਾਂ, ਦਿੰਨੇ ਅਪਡੇਟ ਜਦੋਂ ਸਾਰੀ ਹੋ ਗਈ। ਤਾਂ ਬਈ ਅਨੁਰਾਗ ਤੇ ਮੈਂ ਮਿਲ ਕੇ ਤੇ ਅਰਸ਼ ਵੀ ਉਹ ਵਗ ਗਿਆ, ਸਾਨੇ ਦੋਨਾਂ ਨੇ ਮਿਲ ਕੇ ਬਈ ਕਰਤੀ ਜਾਲੀ ਰੰਗ। ਠੀਕ ਹੈ, ਤੁਹਾਨੂੰ ਕਿਹਾ ਸੀ ਬਸ ਹਫਤੇ ਦੇ ਵਿੱਚ ਵਿੱਚ ਕਰ ਦਾਂਗੇ ਇਹਨੂੰ ਵੀ ready to pigeon season, pigeon season. ਠੀਕ ਆ ਬਈ, ਕਬੂਤਰਾਂ ਵਾਸਤੇ ਹੁਣ ਹੋ ਗਈ ਰੈਡੀ ਜਾਲੀ। ਸਾਹ ਦਾ ਪਿੰਜਰਾ ਲਾ ਲਓ ਤੇ ਹਨਾ ਆਹ ਕੁੰਡੀ ਵੀ ਲਾਤੀ ਨੀਚੇ, ਉਹ ਉੱਤੇ ਵੀ ਲਾਤੀ ਕੁੰਡੀ, ਹੱਥ ਉਹ ਹੋ ਰਹੇ ਨੇ।
ਹੁਣ ਕੀ ਕਰਨਾ ਮੁੰਡਿਆ?
ਖੁੱਡਾ ਬਣਾ ਨਵਾਂ ਗੇਟ ਪਾਉਣਾ ਇੱਕ।
ਹਾਂ, ਆਹ ਗੇਟ ਵੀ ਦੇਖਦੇ ਹਾਂ ਅਸੀਂ, ਠੀਕ ਆ। ਦੱਸਿਓ ਜਰੂਰ ਕਿਵੇਂ ਲੱਗੂ ਨਵੇਂ ਖੁੱਡੇ ਵਾਸਤੇ। ਜਾਲ ਆਉਣਾ ਉੱਤੇ ਆ ਤੇ ਜਾਲੀ ਦੱਸੋ ਕਿਵੇਂ ਲੱਗੀ। ਤੇ ਥੋੜਾ ਜਿਹਾ ਚੁੱਲ੍ਹਾ ਆਪਾਂ ਨੂੰ ਕਰਦਾ, ਚਲੋ ਕੋਈ ਨਾ, ਕਰਦਾ ਵੀ ਸ਼ੇਅਰ ਤੁਹਾਡੇ ਨਾਲ। ਤੇ ਹਾਂ, ਚਿੱਟੀਆਂ ਵਾਲੀ ਗਾਇਬ ਹੋ ਗਈ ਆਪਣੀ, ਚਿੱਟੀਆਂ ਵਾਲੀ ਪਤਾ ਹੀ ਨਹੀਂ ਕਿੱਧਰ ਫਿਰੀ ਜਾਂਦੀ ਆ। ਬਹੁਤ ਉੱਚੇ ਲੱਗ ਰਹੀ ਸੀ, ਮੁੜ ਕੇ ਦਿਖੀ ਨਹੀਂ। ਹੁਣ ਰੱਬ ਰਾਖਾ ਹੀ ਆ, ਦੇਖੋ ਜਾਂ ਲੱਭ ਕੇ ਲੱਭਣ ਵਗ ਜਾਂਗੇ ਇੱਧਰ, ਜਾਂ ਹੱਥਾਂ ਤੱਕ ਦੇਖਦੇ ਆ ਆਉਂਦੀ ਆ ਕਿ ਨਹੀਂ। ਹਾਂਜੀ ਬਾਬੇ ਬਈ ਰਾਤ ਹੋ ਗਈ, ਛਾਤਰੀ ਸੁੰਨੀ ਸੁੰਨੀ ਲੱਗ ਰਹੀ ਹੈ ਚਿੱਟੀਆਂ ਵਾਲੀ ਦੇ ਬਗੈਰ। ਠੀਕ ਆ ਬਾਬਿਓ, ਥੋੜਾ ਜਿਹਾ ਉਹ ਹੁੰਦਾ ਹਨਾ ਵੀ ਪੁਰਾਣੀ ਕਬੂਤਰੀ ਤੀ ਪਹਿਲਾਂ ਵਾਲੀ ਹਨਾ ਵਿਛੜੀ ਆਪਣੇ ਤੋਂ ਅੱਜ ਦੀ ਰਾਤ। ਠੀਕ ਹੈ, ਬਾਕੀ ਬਾਬਾ ਕਰੇ ਹਨਾ ਕਿਰਪਾ, ਕੱਲ ਤੱਕ ਵਾਪਸ ਆ ਜੇ ਜਿੱਧਰ ਵੀ ਬਾਗੀ ਹਨਾ। ਤੇ ਬਈ ਜਿੱਥੇ ਤੱਕ ਵੀ ਮੇਰੇ ਵਲੌਗ ਦੇਖਦੇ ਹੋ ਤੁਸੀਂ ਸਾਰੇ, ਠੀਕ ਆ, ਗੌਰ ਕਰਿਓ ਜ਼ਰੂਰ। ਜਾਨਵਰ ਤਾਂ ਠੀਕ ਨੇ, ਜ਼ਰੂਰ ਕਰਿਓ ਬਈ ਗੌਰ ਹਨਾ ਚਿੱਟੀਆਂ ਵਾਲੀ ਦੀ ਆਪਣੀ ਦੀ। ਛਤਰੀ ਆਪਾਂ ਲਾ ਜਾਂਦੇ ਆ, ਉੱਤੀ ਰਹਿੰਦੀ ਆ ਵੈਸੇ ਤਾਂ। ਅੱਜ ਪਤਾ ਨਹੀਂ ਯਾਰ ਉੜਦੀ ਉੜਦੀ ਉਹ ਪਤਾ ਨਹੀਂ ਕਿੱਧਰ ਘੁੰਮ ਗਈ ਵਿਚਾਰੀ ਹਨਾ, ਬਾਹਲੀ ਉੱਚੀ ਆ ਰਹੀ ਤੀ, ਬਾਹਲੀ ਨਜਾਇਜ਼। ਠੀਕ ਆ, ਚਲੋ ਹੁਣ ਆਪਾਂ ਤਾਂ ਕੀ ਕਰ ਸਕਦੇ ਹਾਂ ਹਨਾ ਬਈ। ਚਲੋ ਕੋਈ ਨਾ, ਕੋਈ ਨਾ ਬਈ, ਕੱਲ੍ਹ ਨੂੰ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਵਲੋਗ ਕੀ ਬਣਦਾ। ਦੁੱਖ ਤਾਂ ਹੁੰਦਾ ਹਨਾ ਵੀ ਆਲਾ ਇੰਨਾ ਮਤਲਬ ਕਬੂਤਰੀ ਨਾਲ ਮੋਹ ਪਿਆਰ ਸੀ ਆਪਣਾ। ਚਲੋ ਕੋਈ ਨਾ, ਮਿਲਦਾ ਕਿਸੇ ਨਵੇਂ ਵਲੋਗ ਦੇ ਨਾਲ। Bye bye.